ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਬਈ? ਉਮੀਦ ਕਰਦਾ ਹਾਂ ਸਾਰੇ ਭਰਾ ਵਧੀਆ ਹੋਣਗੇ। ਤੇ ਆ ਬਈ ਜਾਨਵਰ ਆ, ਕਰੋ ਸ਼ੌਕ। ਤੇ ਆਹ ਕਬੂਤਰ ਆ ਬਾਈ, ਪਰ ਇੰਨਾ ਜ਼ਿਆਦਾ ਉੱਡਦਾ ਬਾਈ, ਬਹੁਤ ਜ਼ਿਆਦਾ ਉੱਡਿਆ। ਬਾਰਾਂ ਤੇਰਾਂ ਜੂਨ ਨੂੰ ਬਾਈ ਘਰੇ ਦੋ ਦੋ ਤਿੰਨ ਤਿੰਨ ਵਜਾਏ ਜਾਂਦੇ। ਦੁਬਾਰਾ ਕੱਢਣਾ ਸੀ ਬਾਜੀ ਤੇ ਮੁੜ ਕੇ ਬਾਈ ਹੁਣ ਮੌਸਮ ਹੈ ਨਹੀਂਗਾ ਉਹ ਜਿਹਾ, ਤੇ ਬਾਜੀ ਤੋਂ ਟਾਈਮ ਕਟਾ ਕੇ ਹਰ ਗਿਆ ਸੀਗਾ। ਆ ਮੋਹਰ ਲੱਗੀ ਵੀ ਇਹਦੇ। ਤੇ ਭਿਅੰਕਰ ਹੀ ਕਬੂਤਰ ਆ ਬਾਈ, ਬਹੁਤ ਚੰਗਾ ਉੱਡਾ ਘਰੇ, ਮਤਲਬ ਵੀ ਪੂਰੀ ਗਰਮੀ ਵਾਲਾ ਕਬੂਤਰ ਆ, ਫੁੱਲ ਹੀ ਉੱਚਾ ਬਹੁਤ ਉੱਡਦਾ। ਇਹਦੇ ਕਾਲਾ ਵੱਡਾ ਛਾਤਾ ਕਰਿਆ ਹੋਇਆ ਸੀ ਟੂਸਾ। ਤੇ ਆਹ ਦੇਖ ਸਕਦੇ ਹੋ ਬਾਈ, ਹਾਂ ਇਹ ਬਾਜੀ ਉੱਡਿਆ ਹੋਇਆ ਬਾਈ, ਇੱਥੇ ਉੱਡਿਆ ਕਲਾਲੇ ਪਿੰਡ ਹੀ। ਤੇ ਇਹ ਕਬੂਤਰ ਸੇਲ ਆ ਬਾਈ, ਇਹਦੇ ਨਾਲ ਕਬੂਤਰੀ ਵੀ ਲਾ ਕੇ ਦੇਵਾਂਗੇ ਜਿਹਦੇ ਫੁੱਲ ਚੰਗੇ ਉੱਡਣ। ਤੇ ਕਬੂਤਰ ਦੇ ਕਾਲੀਆਂ ਅੱਖਾਂ 'ਚ ਖੱਟੇ ਟੱਕ ਪੈਂਦੇ ਆ ਤਾਹਣ ਲਈ ਦੋਨਾਂ ਸਾਈਡਾਂ ਤੇ ਆ। ਤੇ ਜਿਹਦੇ ਘਰੇ ਜਾਊ ਬਈ ਬੰਦਾ ਯਾਦ ਹੀ ਕਰੂ। ਤੇ ਕਬੂਤਰ ਬਈ ਮੁੱਲ ਦੇਣੇ ਬਈ, ਸੇਲ ਆ। ਬਰਨਾਲਾ ਜ਼ਿਲ੍ਹਾ ਬਈ, ਪਿੰਡ ਰਾਇਸਰ, ਆਪਾਂ ਵੀਡੀਓ 'ਚ ਨੰਬਰ ਪਾਵਾਂਗੇ। ਤੇ ਕਬੂਤਰੀ ਵੀ ਇਹਦੇ ਨਾਲ ਆਪਾਂ ਲਾ ਕੇ ਦੇਵਾਂਗੇ। ਤੇ ਆਹ ਬਈ ਇਹਦਾ ਭਾਈ ਹੋਈ ਆ, ਇਹ ਵੀ ਕਬੂਤਰ ਖਤਰਨਾਕ ਹੈ ਬਈ। ਆ ਬਾਹਰ ਨਾ ਦੇ ਉੱਡਣਾ ਜਾਂ ਭੈਣ। ਇਹ ਦੋਨੇ ਭਾਈ ਆ ਬਈ, ਇਹ ਛੱਡਿਆ ਨਹੀਂ ਗਾ, ਉਹ ਛੱਡ ਲਿਆ ਸੀਗਾ। ਘਰੇ ਦੋਨੇ ਫਾਸ ਫਾਸ ਉੱਡਦੇ ਸੀਗੇ। ਤੇ ਆਹ ਕਬੂਤਰੀ ਆ ਬਈ ਨਾਲ, ਆਹ ਬੈਠੀ ਆ ਬਈ। ਇਹ ਰਾਜ ਰਾਣਿਆਂ ਚੋਂ ਬਈ, ਪਿਓਰ ਆ ਕਬੂਤਰੀ, ਜਮਾ ਰਾਜ ਰਾਣਿਆਂ ਚੋਂ, ਗੁਲਾਬੀ ਨੋਕਾਂ ਵਾਲੇ ਜਿਹੜੇ ਮਿੱਸੀਆਂ ਨੋਕਾਂ ਵਾਲੇ ਆ। ਤੇ ਇਹਨੇ ਵੀ ਬਈ ਬਾਹਲਾ ਕਰੰਟ ਕੱਢਿਆ ਕਬੂਤਰੀ ਨੇ ਘਰੇ। ਇਹਦੀ ਕੰਨੀ ਨਿਕਲ ਗਈ ਸੀ ਬਈ, ਇਹ ਤਾਂ ਨਹੀਂ ਛੱਡੀ ਗਈ। ਆ ਦੁਬਾਰਾ ਕੰਨੀ ਆਈ ਜਾਂਦੀ ਸੀ, ਹੁਣ ਤਾਂ ਚੱਲ ਟਾਈਮ ਲੰਘ ਗਿਆ। ਤੇ ਇਹ ਦੇ ਦਾਂਗੇ ਬਈ ਇਹਦੇ ਨਾਲ ਲਾ ਕੇ, ਉੱਡਣਗੇ ਵੀ ਬਹੁਤ ਇਹਦੇ ਕਬੂਤਰੀ ਦੇ, ਉਹ ਕਬੂਤਰ ਨਾਲ ਲਾ ਕੇ। ਤੇ ਆਹ ਬੈਠਾ ਬਈ ਸ਼ਾਹ, ਇਹਦੇ ਨਾਲ ਸ਼ਾਹ ਕੀ ਕਬੂਤਰੀ ਲਾ ਕੇ ਦੇ ਦਾਂਗੇ, ਚੱਕੀ ਸਾਹਮਣੇ। ਤੇ ਆਹ ਬਈ ਦੋਨੇ ਸ਼ਾਹ ਕੀ ਆ। ਕਬੂਤਰੀ ਦਾ ਮੀਰਾ ਬਣਾ ਜੋ ਕਬੂਤਰ ਬਈ ਮਿਸ ਆ ਗਿਆ। ਤੇ ਇਹ ਵੀ ਬਹੁਤ ਉਡਾਵਾ ਬਈ ਫੁੱਲ ਹੀ, ਇਹ ਤੁਹਾਨੂੰ ਦੱਸ ਆਪਾਂ ਬਾਈ ਛੱਡੇ ਨਹੀਂ ਗਏ ਇਹ। ਤੇ ਆਹ ਕਬੂਤਰੀ ਆ ਬਈ, ਤੇ ਇਹ ਲਾ ਕੇ ਦੇ ਦਾਂਗੇ ਨਾਲ ਆਪਾਂ ਇਸੇ ਦੇ। ਉੱਡਣਗੇ ਬਹੁਤ ਬਈ ਇਹਨਾਂ ਦੇ ਵੀ ਦੋਨਾਂ ਦੇ। ਕਬੂਤਰ ਬਈ ਸਾਰੇ ਹੀ ਚੰਗੇ ਜਿੰਨੇ ਵੀ ਦਿਖਾਏ ਆਪਾਂ, ਆਹ ਦੇਖ ਸਕਦੇ ਹੋ। ਹੈਗੇ ਆ ਬਈ ਅੱਠ ਨੌ ਕਬੂਤਰ। ਤੇ ਕਬੂਤਰਾਂ ਦੀ ਗਾਰੰਟੀ ਹੋਊ ਬਈ, ਆਪਣੀ ਜ਼ਿੰਮੇਵਾਰੀ ਹੋਊ ਪੂਰੀ ਬਈ। ਜਿਹਦੇ ਘਰੇ ਜਾਣਗੇ ਜਿਹੜੀ ਗੱਲ ਕਹਿ ਕੇ ਦੇਵਾਂਗੇ ਉਹੀ ਹੋਊ। ਉੱਡਣਗੇ ਇਹਨਾਂ ਦੇ ਬਈ।
ਸਰੀਰ ਜਿਹੜੇ ਬੰਦੇ ਨੂੰ ਪਤਾ।
ਆਹ ਬਈ ਪੁਰਾਣੇ ਕਬੂਤਰਾਂ ਚੋਂ ਅਠਾਹਠ ਏਰੀਏ ਚੋਂ ਆਈ ਵੀ ਕਬੂਤਰੀ ਆ, ਦੇਖ ਸਕਦੇ ਹੋ। ਇਹ ਤੇ ਬਹੁਤ ਜ਼ਿਆਦਾ ਉੱਡਦਾ ਬਈ, ਫੁੱਲ ਹੀ ਚੰਗੇ ਉੱਡਦਾ, ਬੱਚੇ ਬਹੁਤ ਉੱਡਦਾ ਘਰੇ, ਘਰੇ ਫੁੱਲ ਉਡਾਵੇ ਬਈ। ਪੂਰੀ ਗਰਮੀ ਵਾਲੇ ਕਬੂਤਰ, ਪੂਰੀ ਗਰਮੀ ਵਾਲੇ।
ਤੇ ਕਬੂਤਰ ਦੇਣੇ ਆ ਬਈ ਇਹ, ਜਿਹੜੇ ਭਰਾ ਨੂੰ ਚਾਹੀਦੇ ਉਹਨਾਂ ਕਾਲ ਕਰ ਸਕਦਾ ਭਰਾ। ਵੀਡੀਓ 'ਚ ਆਪਾਂ ਨੰਬਰ ਪਾਵਾਂਗੇ ਤੇ ਫੋਨ ਵੀਰੇ ਉਹੀ ਲਾਇਓ ਜਿਹਨੇ ਲੈਣੇ ਹੋਏ। ਕਬੂਤਰ ਡਿਲੀਵਰੀ ਵੀ ਹੋ ਜੂ ਬਈ, ਤੇ ਕਾਲ ਕਰ ਸਕਦਾ ਭਰਾ ਜਿਹਨੂੰ ਚਾਹੀਦੇ ਆ। ਕਬੂਤਰ ਚੰਗੇ ਆ ਬਈ। ਠੀਕ ਆ ਮਿੱਤਰੋ, ਲਵ you ਆ ਬਈ ਸਾਰੇ ਭਰਾ। ਤੇ ਆ ਬਈ ਕਬੂਤਰੀ ਵੱਡੀ ਕਬੂਤਰੀ ਆ ਬਈ। ਨਵੇਂ ਬੰਦਿਆਂ ਨੂੰ ਤਾਂ ਇਹਦੇ ਬਾਰੇ ਪਤਾ ਨਹੀਂ ਹੋਣਾ ਬਈ, ਇਹ ਪੁਰਾਣੇ ਕਬੂਤਰਾਂ ਚੋਂ ਆ, ਫਰੀਦਕੋਟ ਏਰੀਏ ਚੋਂ ਆਈ ਵਾ, ਅਠਾਹਠ ਏਰੀਏ ਚੋਂ। ਤੇ ਬੱਚੇ ਬਈ ਇਹਦੇ ਵੀ ਬਹੁਤ ਜ਼ਿਆਦਾ ਉੱਡਦੇ ਆ। ਇਹ ਸ਼ਰੀਫ ਵਾਲੇ ਕਬੂਤਰਾਂ ਚ ਆ ਬਈ। ਆਹ ਦੇਖੋ ਸਤਰੰਗੀ ਆ ਇਹ, ਕਈ ਰੰਗ ਆ ਇਹਦੇ ਗਰਦਨ ਤੇ, ਥੱਲੇ ਲਾਉਸ ਆ। ਤੇ ਕਬੂਤਰੀ ਇਹ ਵੀ ਬਈ ਬਹੁਤ ਚੰਗੀ ਆ, ਫੁੱਲ ਬੱਚੇ ਉੱਡਦੇ ਇਹਦੇ ਵੀ ਬਈ ਫੁੱਲ ਹੀ।